ਕਰੋੜਪਤੀ, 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 YouTube ਤੋਂ ਲੈ ਕੇ ਆਈਡੀਆ ਬਣਨ ਨਿਕਲੇ ਸੀ ਕਰੋੜਪਤੀ, ਪਰ ਹੁਣ ਜੇਲ੍ਹ ਦੇ ਹੋ ਗਏ ਦੀਦਾਰ, ਦੀਦਾਰ, ਦੀਦਾਰ।
ਤੇ ਕਨਸਪੀਰੇਸੀ ਜਿਹੜੀ ਰਚੀ, ਉਹਦਾ ਫੇਸਬੁੱਕ ਤੇ, ਆਨਲਾਈਨ, YouTube ਤੇ ਤੇ ਇਹਨਾਂ ਤੇ ਦੇਖ ਕੇ ਜਿਹੜਾ ਹੈਗਾ ਇਸ ਤਰੀਕੇ ਦਾ ਈਜ਼ੀ ਮਨੀ ਬਣਾਉਣ ਵਾਸਤੇ ਇਹਨਾਂ ਨੇ ਇਸ ਤਰੀਕੇ ਦਾ ਆ ਕ੍ਰਾਈਮ ਪਲੋਟ ਸਾਰਾ ਰਚਿਆ ਹੈਗਾ।
ਇਹ ਤਸਵੀਰਾਂ ਨੇ ਹੁਸ਼ਿਆਰਪੁਰ ਦੀਆਂ, ਜਿੱਥੇ ਕਿ ਹੁਸ਼ਿਆਰਪੁਰ ਦੀ ਪੁਲਿਸ ਨੇ ਇੱਕ ਐਸਾ ਕੇਸ ਸੁਲਝਾਇਆ ਜਿਸ ਦੇ ਵਿੱਚ ਸੋਸ਼ਲ ਮੀਡੀਆ ਦੇ ਜ਼ਰੀਏ ਕੁਝ ਨੌਜਵਾਨਾਂ ਨੇ ਸੋਚਿਆ ਕਿ ਉਹ ਤਿੰਨ ਕਰੋੜ ਰੁਪਇਆ ਕਮਾਣਗੇ। ਦਰਅਸਲ ਉਹਨਾਂ ਨੇ ਦਵਿੰਦਰ ਬੰਬੀਹਾ ਗੈਂਗ ਦੇ ਨਾਮ ਦਾ ਇਸਤੇਮਾਲ ਕਰਕੇ ਇੱਕ ਸਾਜ਼ਿਸ਼ ਰਚੀ, ਇੱਕ ਅਜਿਹੀ ਸਾਜ਼ਿਸ਼ ਜਿਸ ਦੇ ਜ਼ਰੀਏ ਉਹਨਾਂ ਨੇ ਇੱਕ ਅਮੀਰ ਵਿਅਕਤੀ, ਯਾਨੀ ਕਿ ਇੱਕ ਸਕੂਲਾਂ ਤੇ ਇੰਸਟੀਚਿਊਟਾਂ ਦੇ ਮਾਲਕ ਦੇ ਪੁੱਤ ਨੂੰ ਅਗਵਾ ਕਰਨ ਦੀ ਸਾਜ਼ਿਸ਼ ਰਚੀ। ਪਹਿਲੇ ਉਸ ਕੋਲੋਂ ਫਿਰੌਤੀ ਮੰਗੀ ਪੂਰੇ ਤਿੰਨ ਕਰੋੜ ਰੁਪਏ, ਉਸ ਨੂੰ ਡਰਾਇਆ, ਕਿਡਨੈਪਿੰਗ ਦਾ ਪੂਰਾ ਡਰਾਮਾ ਰਚਿਆ, ਪਰ ਕਿਡਨੈਪ ਨਹੀਂ ਕੀਤਾ। ਮਾਮਲਾ ਪੁਲਿਸ ਕੋਲ ਪਹੁੰਚ ਗਿਆ। ਉਹ ਸਿਰਫ ਡਰਾਉਣਾ ਚਾਹੁੰਦੇ ਸੀ, ਕਿਡਨੈਪਿੰਗ ਦਾ ਡਰਾਵਾ ਦੇ ਕੇ ਲੈਣਾ ਚਾਹੁੰਦੇ ਸੀ ਤਿੰਨ ਕਰੋੜ, ਪਰ ਪੁਲਿਸ ਨੇ WhatsApp ਕਾਲਾਂ ਵੀ ਕਰ ਲੀਆਂ ਟਰੇਸ, ਟਰੇਸ, ਟਰੇਸ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਦੀ ਜ਼ੁਬਾਨੀ ਕਿਵੇਂ ਸੁਲਝਿਆ ਮਾਮਲਾ। DAINIKMAIL Punjabi TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਇੱਕ ਐਫ ਆਈ ਆਰ ਰਜਿਸਟਰ ਕੀਤਾ ਗਿਆ। ਇੱਕ ਐਕਸਟੋਰਸ਼ਨ ਕਾਲ ਇੱਕ ਕਾਲਰ ਨੇ ਕੀਤੀ ਬਾਹਰ ਦੇ ਨੰਬਰ ਤੋਂ ਤੇ ਮੈਸੇਜ ਕੀਤੇ, ਜਿਹਦੇ ਵਿੱਚ ਉਹਨੇ ਤਿੰਨ ਕਰੋੜ ਰੁਪਏ ਦੀ ਫਿਰੌਤੀ ਬੰਬੀਹਾ ਗਰੁੱਪ ਦਾ ਮੈਂਬਰ ਆਪਣੇ ਆਪ ਨੂੰ ਦੱਸਦੇ ਹੋਏ ਡਿਮਾਂਡ ਕੀਤੀ ਤੇ ਉਹਨੇ ਥ੍ਰੈਟ ਕੀਤਾ ਕਿ ਜੇਕਰ ਐਕਸਟੋਰਸ਼ਨ ਨਹੀਂ ਦਿੱਤੀ ਜਾਂਦੀ ਹੈਗੀ ਤੇ ਉਹ ਪਰਿਵਾਰ ਨੂੰ ਜਾਨੀ ਮਾਲੀ ਨੁਕਸਾਨ ਪਹੁੰਚਾ ਸਕਦਾ ਹੈਗਾ। ਐਟ the same time ਉਹਨੇ ਇੱਕ ਰੈਫਰੈਂਸ ਵੀ ਦਿੱਤਾ ਕਿ ਪਿਛਲੇ ਦਿਨੀ ਜਿਹੜਾ ਹੈਗਾ ਬਾਰ੍ਹਵੇਂ ਮਹੀਨੇ 'ਚ ਬਾਈ ਤਾਰੀਖ ਨੂੰ ਜਿਹੜਾ ਇਨਸੀਡੈਂਟ ਇੱਕ ਉਹਦੇ ਮੁੰਡੇ ਦੇ ਨਾਲ ਦੋ ਮੋਟਰਸਾਈਕਲ ਸਵਾਰਾਂ ਦਾ ਹੋਇਆ ਸੀਗਾ ਤੇ ਉਹ ਉਹਨਾਂ ਵੱਲੋਂ ਇੱਕ ਕਿਡਨੈਪਿੰਗ ਅਟੈਂਪਟ ਸੀਗਾ, ਜਿਹਨੂੰ ਉਹਨਾਂ ਨੇ ਕੇਵਲ ਫੈਮਿਲੀ ਨੂੰ ਟ੍ਰੇਲਰ ਦਿਖਾਉਣ ਵਾਸਤੇ ਜਾਂ ਹਿੰਟ ਦੇਣ ਵਾਸਤੇ ਕੀਤਾ ਸੀਗਾ ਤੇ ਉਹ ਐਕਚੁਅਲ ਬੰਦੇ ਹੈਗੇ ਤੇ ਉਹ ਪਰਿਵਾਰ ਨੂੰ ਨੁਕਸਾਨ ਪਹੁੰਚਾ ਸਕਦੇ ਹੈਗੇ। ਇਮੀਡੀਏਟਲੀ ਜਦੋਂ ਸਾਨੂੰ ਰਿਪੋਰਟ ਹੋਇਆ, ਅਸੀਂ ਪਹਿਲਾਂ ਤੋਂ ਹੀ ਕਿਡਨੈਪਿੰਗ ਦੇ ਅਟੈਂਪਟ ਦਾ ਇੱਕ ਪਰਚਾ ਦਰਜ ਕੀਤਾ ਹੋਇਆ ਸੀਗਾ। ਇਮੀਡੀਏਟਲੀ ਅਸੀਂ ਇੱਕ ਐਕਸਟੋਰਸ਼ਨ ਦਾ ਐਫ ਆਈ ਆਰ ਦਰਜ ਕੀਤਾ ਤੇ ਸਾਡੀ ਟੀਮ ਨੇ within three days of the incident ਜਦੋਂ ਰਿਪੋਰਟ ਹੋਇਆ ਹੈਗਾ, ਉਹਨੂੰ ਐਕਸਟੋਰਸ਼ਨ ਕਰਨ ਵਾਲੇ ਦੋ ਲੋਕਾਂ ਨੂੰ, ਜਿਹਦਾ ਇੱਕ ਦਾ ਨਾਮ ਮਨਪ੍ਰੀਤ ਹੈਗਾ ਤੇ ਦੂਜੇ ਦਾ ਨਾਮ ਅਨਿਲ ਕੁਮਾਰ ਹੈਗਾ, ਉਹਨਾਂ ਨੂੰ ਫੜ ਲਿਆ। ਫੜ ਕੇ ਉਹਨਾਂ ਤੋਂ ਮੋਟਰਸਾਈਕਲ ਵੀ ਬਰਾਮਦ ਕੀਤਾ ਜਿਹਦੇ ਤੇ ਉਹਨਾਂ ਨੇ ਇੱਕ ਡਰਾਮਾ ਰਚਿਆ ਸੀਗਾ ਕਿਡਨੈਪਿੰਗ ਦੇ ਅਟੈਂਪਟ ਦਾ। ਦੋ ਹੈਲਮਟ ਉਹ ਬਰਾਮਦ ਕੀਤੇ ਉਹਨਾਂ ਉਹਨਾਂ ਤੋਂ ਜਿਨ੍ਹਾਂ ਨੇ ਜਿਹੜੇ ਪਾਏ ਹੋਏ ਸੀਗੇ ਉਸ ਦਿਨ, ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ। ਫਰਦਰ ਅਸੀਂ ਇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਸਾਡੀ ਜ਼ੀਰੋ ਟੋਲਰੈਂਸ ਹੈਗੀ। ਮਾਨਯੋਗ ਡੀਜੀਪੀ ਸਾਹਿਬ ਤੇ ਸਪੈਸ਼ਲ ਡੀਜੀਪੀ ਇੰਟਰਨਲ ਸਿਕਿਉਰਿਟੀ ਦੀ ਗਾਈਡੈਂਸ ਤੇ ਏਡੀਜੀਪੀ ਏਜੀਟੀਐਫ ਜਿਹੜਾ ਹੈਗੇ ਸਾਨੂੰ ਮੋਨੀਟਰ ਕਰਦਾ ਹੈਗਾ ਐਕਸਟੋਰਸ਼ਨ ਕਾਲਸ ਨੂੰ, ਤੇ ਸਾਡੇ ਡੀਆਈਜੀ ਸਾਹਿਬ ਦੀ ਗਾਈਡੈਂਸ ਹੇਠ ਜਿਹੜਾ ਹੈਗਾ ਅਸੀਂ ਆਹ ਕੰਮ ਕੀਤਾ ਹੈਗਾ। ਸਾਡੀ ਟੀਮ ਨੇ, ਐਸਪੀਡੀ ਦੀ ਟੀਮ ਤੇ ਨਾਲ ਇੰਚਾਰਜ ਸੀਆਈਏ, ਡੀਐਸਪੀ ਟਾਂਡਾ ਤੇ ਐਸਐਚਓ ਟਾਂਡਾ ਨੇ ਬੜਾ ਵਧੀਆ ਕੰਮ ਕੀਤਾ ਤੇ ਸਾਡੇ ਜ਼ੀਰੋ ਟੋਲਰੈਂਸ ਹੈਗੇ ਐਕਸਟੋਰਸ਼ਨ ਦੇ ਖਿਲਾਫ ਤੇ ਅਸੀਂ ਸਖਤ ਕਾਰਵਾਈ ਇਹਨਾਂ ਕੇਸਾਂ 'ਚ ਕਰਾਂਗੇ।
ਸਰ, ਜਿਨ੍ਹਾਂ
ਕਿਡਨੈਪ ਹੁੰਦਾ ਸੀਗਾ, ਉਹ ਕੀ ਕਿਸ ਨਾਲ ਲੈ ਕੇ ਗੱਲਬਾਤ ਸੀਗੀ, ਕੌਣ ਸੀਗਾ?
ਕੌਣ ਸੀਗੇ ਕੌਣ ਸੀਗੇ ਮਤਲਬ ਜਿਨ੍ਹਾਂ
ਜਿਹੜੇ ਜਿਹੜੇ ਵਿਕਟਿਮ ਹੈਗੇ ਮਿਸਟਰ ਰੋਹਿਤ ਟੰਡਨ, ਉਹਨਾਂ ਦਾ ਐਜੂਕੇਸ਼ਨ ਦਾ ਕੰਮ ਹੈਗਾ, ਉਹਨਾਂ ਦਾ ਇੱਕ ਸਕੂਲ ਹੈਗਾ, ਇੱਕ ਕਾਲਜ ਹੈਗਾ ਤੇ ਉਹਨਾਂ ਦਾ ਇੱਕ ਪ੍ਰਾਈਵੇਟ ਕੋਚਿੰਗ ਸੈਂਟਰ ਇੰਸਟੀਚਿਊਟ ਵੀ ਹੈਗਾ, ਜਿ- ਜਿਨ੍ਹਾਂ ਤੋਂ ਇਹਨਾਂ ਨੇ ਐਕਸਟੋਰਸ਼ਨ ਡਿਮਾਂਡ ਕੀਤਾ।
ਤੇ ਜਿਨ੍ਹਾਂ ਤੇ ਪਰਚਾ
ਅਮਾਉਂਟ ਕਿੰਨੀ ਸਰ ਮੰਗੀ ਸੀ? ਜਿਹੜੀ ਕੋਲ ਸੀਗੀ ਜੀ, ਵੀਡੀਓ
ਜਿਹੜੇ ਫੜੇ ਗਏ, ਉਹਨਾਂ ਦਾ ਕੋਈ ਕ੍ਰਿਮੀਨਲ ਕੇਸ ਵੀ ਹੈਗਾ?
ਨਹੀਂ, ਇਹਨਾਂ ਤੇ ਹੁਣ ਤੱਕ ਸੋ ਫਾਰ ਜਿਹੜਾ ਕੇਸ ਦੋ ਦਰਜ ਕੀਤੇ ਅਸੀਂ, ਇੱਕ ਕਿਡਨੈਪਿੰਗ ਦੇ ਅਟੈਂਪਟ ਦਾ ਤੇ ਦੂਸਰਾ ਐਕਸਟੋਰਸ਼ਨ ਦਾ। ਉਸ ਤੋਂ ਇਲਾਵਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਜਿਹੜੇ ਦੋਸ਼ੀ ਹੈਗੇ, ਉਹ ਇੱਕ ਪੇਂਟ ਦਾ ਕੰਮ ਕਰਦਾ ਹੈਗਾ ਤੇ ਦੂਜਾ ਜਿਹੜਾ ਹੈਗਾ ਉਹ ਨਾਰਮਲ ਦਿਹਾੜੀ ਦਾ ਕੰਮ ਕਰਦਾ ਹੈਗਾ।
ਕੀ ਸਰ, ਇਹ ਰਾਤੋਂ ਰਾਤ ਅਮੀਰ ਬਣਨ ਲਈ ਚੱਕਰ 'ਚ ਇਹ ਕੰਮ ਕੀਤਾ ਇਹਨਾਂ ਨੇ?
ਅਮਾਉਂਟ ਸਰ ਕਿੰਨੀ ਮੰਗੀ ਗਈ ਸੀ ਇਹਨਾਂ ਵੱਲੋਂ?
ਇਹਨਾਂ ਨੂੰ ਤਿੰਨ ਕਰੋੜ ਦੀ ਫਿਰੌਤੀ ਡਿਮਾਂਡ ਕੀਤੀ ਸੀਗੀ ਤੇ ਓਬਵੀਅਸਲੀ ਸ਼ਾਰਟਕਟ ਤੇ ਰਾਹੀਂ ਪੈਸਾ ਕਮਾਉਣਾ ਜਿਹੜਾ ਹੈਗਾ, ਇਸ ਤਰੀਕੇ ਦੇ ਜਿਹੜੇ ਵੀ ਕ੍ਰਿਮੀਨਲ ਕੰਮ ਕਰਦੇ ਹੈਗੇ ਲੋਕ, ਉਹ ਉਹਨਾਂ ਦਾ ਆਹੀ ਹੁੰਦਾ, ਚਾਹੇ ਉਹ ਡਰੱਗਸ ਵੇਚਣ ਵਾਲੇ ਹੋਣ, ਚਾਹੇ ਉਹ ਐਕਸਟੋਰਸ਼ਨ ਡਿਮਾਂਡ ਕਰਨ ਵਾਲੇ ਹੋਣ, ਚਾਹੇ ਕੋਈ ਹੋਰ ਜਿਹੜਾ ਅਮ, ਖੋਹਾਂ ਕਰਨ ਵਾਲੇ ਹੋਣ ਤੇ ਲੂਟਪਾਟ ਵਾਲੇ ਹੋਣ, ਉਹਨਾਂ ਦਾ ਹੁੰਦਾ ਕਿ ਜਲਦੀ ਅਮੀਰ ਬਣਨਾ। ਬਟ ਉਹ ਅਮੀਰ ਬਣਨ ਦੇ ਬਜਾਏ ਜਿਹੜਾ ਹੈਗਾ ਉਹ ਫਿਰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਜਾਂਦੇ ਹੈਗੇ। ਤੇ ਇਸ ਦਾ ਕੋਈ ਮਤਲਬ ਕੋਈ ਵੀ ਕੇਸ, ਕੋਈ ਵੀ ਬੰਦਾ ਨਾ ਸੋਚੇ ਕਦੇ ਵੀ ਕਿ ਜੀ ਮੇਰਾ ਪਤਾ ਨਹੀਂ ਲੱਗੇਗਾ ਤੇ ਮੈਂ ਜਿਹੜਾ ਹੈਗਾ ਕੋਈ ਕ੍ਰਾਈਮ ਕਮਿਟ ਕਰ ਲਵਾਂ, ਕਿਉਂਕਿ ਇਦਾਂ ਨਹੀਂ ਹੋ ਸਕਦਾ। It is not possible.
Sir, Davinder Bambiha gang ਦਾ ਵੱਲੋਂ ਨਾਮ ਨਾਮ ਦੀ ਵਰਤੋਂ ਕੀਤੀ ਗਈ ਸੀ, ਕੀ ਹੈ ਅਜਿਹੇ ਲਿੰਕ ਜਾਂ ਸਿਰਫ ਮਹਿਜ਼ ਪਰਿਵਾਰ ਨੂੰ ਨਾਮ?
ਨਹੀਂ ਨਹੀਂ, ਕੋਈ ਲਿੰਕ ਨਹੀਂ ਹੈ ਕੋਈ। ਸੋ ਫਾਰ ਇਨਵੈਸਟੀਗੇਸ਼ਨ 'ਚ ਕੋਈ ਲਿੰਕ ਨਹੀਂ ਆਇਆ। ਮੈਕਸਿਮਮ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੈਕਸਿਮਮ ਐਕਸਟੋਰਸ਼ਨ ਕਾਲਸ ਜਿਹੜੇ ਹੈਗੇ ਉਹ ਫੇਕ ਲੋਕ ਕਰਦੇ ਹੈਗੇ। ਇਸ ਕਰਕੇ ਸਾਡੀ ਰਿਕੁਐਸਟ ਹੈਗੀ ਕਿ ਜਦੋਂ ਵੀ ਕਿਸੇ ਨੂੰ ਐਕਸਟੋਰਸ਼ਨ ਕਾਲ ਆਉਂਦੀ ਹੈਗੀ, ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕਰਾਇਆ ਜਾਏ, ਸੋ that ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ।
ਸਰ, ਜਿਹੜੀ ਕਾਲ ਇਹ ਕਰਦੇ ਸੀ, ਇਹ ਕਿਹੜੇ ਨੰਬਰ ਤੋਂ ਕਰਦੇ ਸੀ?
ਉਹ ਬਾਹਰ ਦਾ ਨੰਬਰ ਇਹਨਾਂ ਨੇ ਇੱਕ ਯੂਜ਼ ਕੀਤਾ, ਵਰਚੁਅਲ ਨੰਬਰ ਯੂਜ਼ ਕਰਕੇ ਇਹਨਾਂ ਨੇ WhatsApp ਰਾਹੀਂ ਕਾਲ ਕੀਤਾ। ਆ ਜਿਹੜਾ ਸਾਰਾ ਇਹਨਾਂ ਨੇ ਡਰਾਮਾ ਤੇ ਕਨਸਪੀਰੇਸੀ ਜਿਹੜੀ ਰਚੀ, ਉਹਦਾ ਫੇਸਬੁੱਕ ਤੇ, ਆਨਲਾਈਨ YouTube ਤੇ ਤੇ ਇਹਨਾਂ ਤੇ ਦੇਖ ਕੇ ਜਿਹੜਾ ਹੈਗਾ ਇਸ ਤਰੀਕੇ ਦਾ ਈਜ਼ੀ ਮਨੀ ਬਣਾਉਣ ਵਾਸਤੇ ਇਹਨਾਂ ਨੇ ਇਸ ਤਰੀਕੇ ਦਾ ਆ ਕ੍ਰਾਈਮ ਪਲੋਟ ਸਾਰਾ ਰਚਿਆ ਹੈਗਾ ਜੀ। ਕੇਸ ਅ, ਦਰਜ ਹੋਇਆ ਆਪਣੇ ਪੁਲਿਸ ਸਟੇਸ਼ਨ ਟਾਂਡਾ 'ਚ, ਜਿਹੜਾ ਬੜਾ ਬੜਾ ਸੈਂਸੇਸ਼ਨਲ ਕੇਸ ਹੋਇਆ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਇੱਕ ਨਗਰ ਕੀਰਤਨ ਦੇ ਦੌਰਾਨ ਇੱਕ ਦੁੱਧ ਦਾ ਲੰਗਰ ਵਰਤਾ ਰਹੇ ਅ, ਬੰਦਿਆਂ ਤੇ ਹਮਲਾ ਹੁੰਦਾ ਹੈਗਾ ਤੇ ਉਹਦੇ ਵਿੱਚ ਇੱਕ ਮੁੰਡੇ ਦੀ ਡੈਥ ਹੋ ਜਾਂਦੀ ਹੈਗੀ ਸੱਟਾਂ ਕਰਕੇ ਤੇ ਦੂਜਾ ਉਹਦਾ ਫਾਦਰ ਐਡਮਿਟ ਹੁੰਦਾ ਹੈਗਾ ਹਸਪੀਟਲ 'ਚ। ਇਸ ਕੇਸ ਨੂੰ ਇਮੀਡੀਏਟਲੀ ਟੇਕ ਅਪ ਕਰਦੇ ਹੋਏ ਇੱਕ F I R under three zero two, three zero seven S C S T Act ਦੇ ਤਹਿਤ ਦਰਜ ਕੀਤਾ ਗਿਆ ਤੇ ਇਸ ਕੇਸ 'ਚ ਟੋਟਲ ਸੱਤ ਬਾਈ ਨੇਮ ਅਕਿਊਜ਼ਡ ਸੀਗੇ, ਜਿਨ੍ਹਾਂ ਵਿੱਚੋਂ ਸਾਡੀ ਟੀਮ ਨੇ ਹੁਣ ਤੱਕ ਪਿਛਲੇ ਦਿਨਾਂ 'ਚ ਜਿਹੜੇ ਹੈਗੇ ਆਜ ਤੱਕ ਅ, ਅਸੀਂ ਪੰਜ ਦੋਸ਼ੀ ਫੜ ਲਏ ਹੈਗੇ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਹੈਗੇ ਉਹਨਾਂ ਨੂੰ ਫੜੇ ਜਾਣਗੇ। ਮੇਨ ਜਿਹੜੇ ਅਕਿਊਜ਼ਡ ਹੈਗੇ ਇਸ ਕੇਸ ਦੇ, ਉਹ ਸਾਰੇ ਅਰੈਸਟ ਹੋ ਚੁੱਕੇ ਹਨ।
ਰੀਜ਼ਨ ਕਿਆ ਸਰ ਹੋ ਗਿਆ ਸੀ?
ਜਿਹੜਾ ਹੁਣ ਤੱਕ ਜਿਹੜਾ ਸਾਡੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈਗੀ, ਉਹਦੇ ਵਿੱਚ ਜਿਹੜਾ ਰੀਜ਼ਨ ਆਇਆ ਹੈਗਾ ਕਿ ਦੋ ਗਰੁੱਪਸ ਹੈਗੇ ਮੁੰਡਿਆਂ ਦੇ, ਉਹਨਾਂ ਦਾ ਆਪਸ 'ਚ ਕਾਫੀ ਪਿਛਲੇ ਲਗਭਗ ਸਾਲ, ਡੇਢ ਸਾਲ, ਦੋ ਸਾਲ ਤੋਂ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਹੈਗਾ ਕਿ ਆਪਸੀ ਕਹਾ ਸੁਣੀ, ਖਿੱਚਾਤਾਣੀ, ਛੋਟੇ ਮੋਟੀ ਲੜਾਈ ਝਗੜੇ ਇਹਨਾਂ ਦੇ ਰਹਿੰਦੇ ਸੀਗੇ ਤੇ ਉਸੇ ਰੰਜਿਸ਼ 'ਚ ਜਿਹੜਾ ਹੈਗਾ ਇਹਨਾਂ ਨੇ ਆ ਕੇ ਇਸ ਚੀਜ਼ ਨੂੰ ਅੰਜਾਮ ਦਿੱਤਾ।
ਸਰ, ਜਿਹੜੇ ਪੰਜ ਬੰਦੇ ਫੜੇ, ਇਹਨਾਂ ਦੇ ਕੋਈ ਕ੍ਰਿਮੀਨਲ ਕੇਸ ਪਹਿਲਾਂ ਵੀ?
ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ, ਕਿਉਂਕਿ ਕੁਝ ਦਾ ਅ, ਦੋ ਤਾਂ ਅਸੀਂ ਪਹਿਲਾਂ ਫੜੇ ਹੋਏ ਸੀਗੇ, ਤਿੰਨ ਅਸੀਂ ਰੀਸੈਂਟਲੀ ਫੜੇ ਹੈਗੇ, ਅਰਲੀ ਮਾਰਨਿੰਗ ਕੁਝ ਦੇ ਅਰੈਸਟ ਹੋਈ ਹੈਗੀ, ਫਰਦਰ ਵੈਰੀਫਾਈ ਕਰਾ ਰਹੇ ਹੈਗੇ। ਦੋ ਪਹਿਲਾਂ ਜਿਹੜੇ ਫੜੇ ਹੈਗੇ, ਉਹਨਾਂ ਦਾ criminal record as of now ਸਾਹਮਣੇ ਨਹੀਂ ਹੈ।
ਹਥਿਆਰ ਕਿਹੜੇ ਯੂਜ਼ ਕੀਤੇ ਨੇ?
ਇਹਨਾਂ ਨੇ ਜਿਹੜਾ ਹੈਗਾ ਮੌਕੇ ਤੇ ਜਿਹੜੇ ਹਥਿਆਰ ਤੁਸੀਂ ਵੀਡੀਓ 'ਚ ਵੀ ਦੇਖੇ ਹੋਣੇ ਕਿ ਕੁਝ ਡੰਡੇ ਤੇ ਕੁਝ ਸਰੀਏ ਤੇ ਇਸ ਤਰੀਕੇ ਦੀ ਚੀਜ਼ਾਂ ਜਿਹੜੀ ਹੈਗੀ ਇਹਨਾਂ ਨੇ ਮੌਕੇ ਤੇ ਯੂਜ਼ ਕੀਤੀ। ਬਾਕੀ ਅਸੀਂ ਫਰਦਰ ਵੈਰੀਫਾਈ ਕਰਾ ਰਹੇ ਜੀ। Thank you.